ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਬਾਈ। ਅੱਜ ਫਿਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਆਏ ਹਾਂ ਤੇ ਤਾਜ਼ੇ ਤਾਜ਼ੇ ਰੇਟ ਵਿਖਾਉਣ ਲੱਗੇ ਆ ਮਿੱਤਰੋ। ਤੇ ਅੱਜ ਜਿਹੜੀ ਤਰੀਕ ਹੋ ਗਈ ਬਾਈ ਜੀ 7 ਅਕਤੂਬਰ 2025। ਤੇ ਨਗ ਦੀ ਗੱਲ ਕਰੀਏ, ਨਗ ਜਿਹੜੇ ਤਿੰਨ ਹੀ ਆਏ ਆ। ਤੇ ਆਜੋ ਤਾਜ਼ੇ ਤਾਜ਼ੇ ਰੇਟ ਵਿਖਾਉਣ ਲੱਗੇ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚੰਗੀ ਆ ਬਾਈ ਤੂੜੀ? ਚੰਗੀ ਆ ਤੂੜੀ?
ਹਾਂ, ਤੂੜੀ ਠੀਕ ਆ।
ਅੱਛਾ, ਠੀਕ ਆ। ਤੇ ਅੱਜ ਜਿਹੜਾ ਦੱਸ ਦਈਏ, ਮੀਂਹ ਦਾ ਮੌਸਮ ਜਿਹਾ ਬਾਹਲਾ ਹੋਇਆ ਪਿਆ, ਲੱਗਦਾ ਬਈ ਆਊਗਾ ਮੀਂਹ। ਬੱਦਲ ਬੁੱਦਲ ਜੇ ਬਾਹਲੇ, ਇਧਰੋਂ ਬਾਹਲਾ ਨੀਲਾ ਹੋਇਆ ਪਿਆ ਤੇ ਅੱਜ ਜ਼ਰੂਰ ਆਊਗਾ ਮੀਂਹ। ਤੇ ਬੋਲੀ ਸਟਾਰਟ ਹੋਣ ਚ ਜਿਹੜੇ ਮਿੰਟ ਰਹਿ ਗਏ, 7:02 ਹੋ ਗਏ, ਬਸ ਇੰਨੇ ਕੁ ਤੇ ਹੁੰਦੀ ਹੁੰਦੀ ਆ। ਨਗ ਨੂਗ ਉਡੀਕੀ ਜਾਂਦੇ ਆ ਬਾਈ, ਕਹਿੰਦੇ ਵੀ ਮੀਂਹ ਦਾ ਮੌਸਮ ਆ, ਵੀ ਇੱਕ ਅੱਧਾ ਨਗ ਆ ਸਕਦਾ। ਤੇ ਜਿਵੇਂ ਕਿ ਬਾਈ ਲੈ ਵੀ ਨਗ ਆ ਹੀ ਗਿਆ ਮਿੱਤਰੋ, ਉਹ ਆਉਂਦਾ ਬਈ। ਨਗ ਜਿਹੜੇ ਆ ਗਏ, ਟੋਟਲ ਜਿਹੜੇ ਨਗ ਹੋ ਗਏ ਬਈ, ਚਾਰ ਨਗ ਹੋ ਗਏ। ਤੇ ਅੱਜ ਵੇਹਣੇ ਕੀ ਸਿਰਾ ਰੇਟ ਜਾਂਦਾ। ਜਿਹੜਾ ਕੱਲ੍ਹ ਦਾ ਸਿਰਾ ਰੇਟ ਗਿਆ ਸੀਗਾ, ਉਹ ਗਿਆ ਸੀਗਾ 300 ਤੋਂ ਲੈ ਕੇ 400 ਰੁਪਏ ਤੱਕ ਸਿਰਾ ਰੇਟ ਗਿਆ ਸੀਗਾ ਬਈ। ਕੱਲ੍ਹ ਦਾ ਸਿਰਾ ਰੇਟ 400 ਰੁਪਈਆ। ਤੇ ਅੱਜ 400 ਤੋਂ ਟੱਪ ਵੀ ਸਕਦਾ ਬਾਈ, ਨਹੀਂ ਵੀ ਟੱਪ ਸਕਦਾ। ਤੇ ਜੁੜੇ ਰਹੋ ਫਿਰ ਵੀਡੀਓ ਦੇ ਨਾਲ। ਨਗ ਵੇਖ ਲਓ ਬਾਈ, ਤੂੜੀ ਚੰਗੀ ਆਈ ਆ। ਰੇਟ ਗੱਲ 400। ਰੌਣਕ ਮੇਲਾ ਜਿਹਾ ਲੱਗਿਆ ਹੋਇਆ ਬਾਈ, ਗਾਹਕ ਗੂਕ ਵੀ ਹੈਗੇ ਆ ਤੇ ਚਾਰ ਨਗ ਆ ਗਏ। ਬਸ ਬੋਲੀ ਸਟਾਰਟ ਹੀ ਹੋਣ ਵਾਲੀ ਆ।
ਬਾਹਰ ਦਾ ਮੌਸਮ ਹੀ ਬਦਲ ਗਿਆ।
ਹੋਰ ਮੌਸਮ ਚੈੱਕ ਵੇਖੋ ਬਈ, ਮੌਸਮ ਚੈੱਕ ਕਰਾ ਦਈਏ। ਲਓ ਵੀ ਬੋਲੀ ਹੋ ਗਈ ਸਟਾਰਟ, ਕਿਉਂਕਿ ਇੰਨਾ ਟਾਈਮ ਮੈਂ ਵੀਡੀਓ ਜਾਣ ਕੇ ਬੰਦ ਕੀਤੀ ਸੀ, ਕਿਉਂਕਿ ਬਈ ਨਗ ਉਡੀਕੀ ਜਾਂਦੇ ਸੀਗੇ, ਫਿਰ ਐਵੇਂ ਵੀਡੀਓ ਚੱਲੀ ਜਾਣੀ ਸੀ ਤਾਂ ਕਰਕੇ। ਤੇ ਹੁਣ ਬੋਲੀ ਸਟਾਰਟ ਹੋਈ ਆ ਬਸ, ਤੇ 7 ਵੱਜ ਕੇ ਤੇ 6 ਮਿੰਟ ਹੋ ਗਏ। ਤੇ ਵੇਹਣੇ ਆ ਬਈ ਬੋਲੀ, ਕੀ ਰੇਟ ਅੱਜ ਸਿਰਾ ਜਾਂਦਾ ਬਾਈ। ਗਾਹਕ ਗੂਕ ਚੰਗੇ ਆ ਬਈ ਅੱਜ। ਤੇ ਨਗਾਂ ਦੀ ਗੱਲ ਕਰੀਏ, ਨਗ ਜਿਹੜੇ ਚਾਰ ਆ ਬਾਈ।
ਨਾ ਇਹਦਾ ਟਾਈਮ
ਗਲਤ ਕੰਮ ਨਹੀਂ ਕਰਨਾ ਵੀਰੇ। ਬੋਲੀ ਤੇ ਜਾਊ ਅਗਲੇ ਵੀਡੀਓ ਵੇਂਹਦੇ ਆ। ਇੱਥੋਂ ਮੈਂ 600 500 ਘੱਲ ਦਿਆਂ, ਅਗਲਾ ਕੋਈ 300 ਤੂੜੀ ਵਿਕੀ ਜਾਂਦੀ, ਤੂੰ ਆ ਭਾਈ। ਰੇਟ ਇੱਥੇ ਹੋ ਆਉਣਾ ਉਹਨੇ ਕਾਹਦਾ ਜਦੋਂ ਆਇਆ ਨਹੀਂ ਬਾਈ ਉਹ। ਤੂੰ ਤਾਂ ਹੁਣ
ਹੁਣ ਨਹੀਂ ਆਉਂਦਾ, ਆਉਂਦਾ ਫਿਰ ਆਉਂਦਾ ਫਿਰ ਕਹਿੰਦੇ ਕਣੀਆਂ ਡਿੱਗੀਆਂ, ਮੈਂ ਕਿਹਾ ਧੁੱਪ ਨਿਕਲੀ ਦੁਪਹਿਰੇ।
ਭੁੱਖੇ ਮਾਰਨੇ। ਇੰਨੇ ਟਾਈਮ ਲੱਗਦੇ ਨੇ ਬੰਦੇ ਨੂੰ ਲੱਗਿਆ ਉੱਥੋਂ ਤਾਰ ਤੱਕ ਕਹਿੰਦਾ 200 ਦੇਊਂਗਾ ਲਗਾ ਕੇ। ਕਿਹਦੀ ਆ ਬਾਈ? ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਬਾਈ। 300 ਰੁਪਿਆ, 300, 305, 305, 305। ਐ ਗੁਣਾ 305 ਰਾਜੂ। ਕਿਆ ਹੋਣੇ? 10, 10, 15, 20, 30, 35, 40, 45, 350, 55, 60, 65, 365 ਰੁਪਏ। ਬੋਲਣਾ ਬਾਈ ਕਿਨੇ? 365 ਰੁਪਏ ਬਾਈ।
ਲਓ ਜੀ ਬਾਈ ਜੀ, ਜਿਹੜੀ ਪਹਿਲੀ ਟਰਾਲੀ ਦਾ ਰੇਟ ਲੱਗਿਆ 365 ਰੁਪਏ ਗਿਆ ਬਾਈ ਪਹਿਲੀ ਟਰਾਲੀ ਦਾ ਰੇਟ। ਤੇ ਜਿਹੜੀ ਅਗਲੀ ਟਰਾਲੀ ਦਾ ਰੇਟ ਵੇਹਣੇ ਆ ਬਾਈ ਕੀ ਜਾਂਦਾ। ਪਹਿਲੀ ਟਰਾਲੀ ਦਾ ਰੇਟ 365 ਰੁਪਏ। ਤੂੜੀ ਵਿਖਾ ਦਈਏ।
ਲੈਣੀ ਹੈ ਇਹ?
ਨਹੀਂ, ਆਪਣੀ ਨਹੀਂ।
ਹੈਂ?
ਆਪਣੀ ਨਹੀਂ।
ਕਿਵੇਂ ਸੁਭਾਸ਼?
ਵਧੀਆ ਤੂੜੀ ਆ ਬਾਈ। ਵੇਹਣੇ ਕੀ ਰੇਟ ਲੱਗਦਾ ਇਹਦਾ ਬਾਈ।
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। ਹੈਂ? ਆ 300, 300, 5, 10, 15, 20, 350, 350। ਹੈਂ? 55, 60, 65, 70, 75, 80, 85, 90, 400 ਹੀ, 400। ਬੋਲਣਾ ਬਾਈ ਕਿਨੇ?
ਬਾਬੇ ਨੇ ਜਾਣੀ ਫੇਰ ਕੀ ਆ?
400।
ਲਓ ਜੀ ਬਾਈ ਜੀ, ਦੂਸਰੀ ਟਰਾਲੀ ਦਾ ਜਿਹੜਾ ਰੇਟ ਲੱਗਿਆ ਬਾਈ ਜੀ 400 ਰੁਪਿਆ। ਲਓ ਬਾਈ ਜੀ, ਠੰਡ ਠੁੰਡ ਬਾਹਲੀ ਹੋ ਗਈ ਬਾਈ, ਦੋ ਦਿਨ ਮੀਂਹ ਦਾ ਮੌਸਮ ਸੀਗਾ। ਕੋਟ ਕੂਟ ਕੱਢ ਲਓ ਆਪਦੇ ਮਿੱਤਰੋ, ਮੈਂ ਤਾਂ ਮੋਟਾ ਪਾਈ ਫਿਰਦਾ ਐ, ਵੇਖ ਲਓ, ਕਿਉਂਕਿ ਠੰਡ ਬਹੁਤ ਹੋ ਗਈ ਹੁਣ ਇਦੂੰ ਬਾਅਦ, ਕਿਉਂਕਿ ਬਈ ਗਲੇ ਗੁਲੇ ਖਰਾਬ ਹੋ ਗਏ ਹੁਣ, ਤੇ ਆਪਦਾ ਬਚ ਕੇ ਜ਼ਰੂਰ ਰਿਹਾ ਕਰੋ ਮਿੱਤਰੋ। ਜਾਂ ਤਾਂ ਕਹਿੰਦੇ ਸਿਆਣੇ ਕਹਿੰਦੇ ਆ ਠੰਡ ਆਉਂਦੀ ਮਾਰਦੀ ਆ ਤੇ ਜਾਂ ਮਾਰਦੀ ਜਾਂਦੀ। ਸਿਆਣੇ ਕਹਿੰਦੇ ਆ ਬਾਈ ਜੀ ਵੀ ਜਾਂ ਠੰਡ ਆਉਂਦੀ ਮਾਰਦੀ ਆ ਜਾਂ ਜਾਂਦੀ, ਬਚ ਕੇ ਰਿਹਾ ਕਰੋ। ਤੇ ਅਗਲੀ ਟਰਾਲੀ ਦਾ ਰੇਟ ਵੇਖ ਗਏ ਆਪਾਂ ਪਹਿਲਾਂ।
ਆਵੇ ਆਉਂਦਾ ਬੰਦਾ।
ਕੋਈ ਆਏ ਤਾਂ ਫਿਰ ਉੱਤੋਂ ਮਾੜਾ ਮੋਟਾ ਪਾਣੀ ਵੀ ਪੈ ਗਿਆ ਉਹ ਉਹਦਾ ਜੇ ਫੇਰ ਕੋਈ ਪਾਣੀ ਤਾਂ ਨਹੀਂ ਪਾ ਕੇ ਲਿਆਈ।
ਉਹ ਲਿਆਂਦਾ ਨੀ ਬਾਪੂ, ਪੁੱਛਦੇ ਆਂ ਦਾ ਦੱਸ ਯਾਰ ਹਿਸਾਬ ਕਰੀਏ।
ਨਹੀਂ, ਆਪਾਂ ਅੰਦਰ ਦੀ ਤੂੜੀ ਆ ਹਨਾ।
ਤੈਨੂੰ ਪਾਣੀ ਆਖਿਆ, ਤੈਨੂੰ ਪਾਇਆ ਕਹੀ ਇਹਨਾਂ ਦਾ ਕੀ ਪਤਾ ਪਾ ਕੇ ਲਿਆਇਆ ਹੋਵੇ।
ਇਹ ਆਏ ਮਾੜਾ ਮੋਟਾ ਜੇ ਸਾਈਡ ਤੋਂ ਕੋਈ
ਤੂੰ ਦਿਖਾ ਦੀ ਬਸ ਹਿਸਾਬ ਨਾਲ। ਠੀਕ ਆ, ਫਿਰ ਹਿਸਾਬ ਕਿਤਾਬ ਨਾ ਦੱਸਿਆ ਕਰੋ।
ਤਰਪਾਲ ਤਾਂ ਇੱਕ ਹੋਰ ਲਾਇਆ ਅੱਜ ਉੱਤੋਂ ਕਾਲਾ ਪਾ ਕੇ ਵਧੀਆ। ਆਏ ਕਰੋ ਨਾ
ਲਾ ਲਾ ਲਾ, ਰੇਟ ਆਪਣਾ ਲਾ। ਬਾਪੂ ਆ ਬਾਹਲੀ ਨਾ ਨਿਕਲੇ ਕਿਹੜੀ ਆ ਸਾਈਡ ਤੋਂ।
ਉਹ ਸਾਈਡ ਤੋਂ ਆਹ ਹੀ ਆ ਇੱਥੇ।
ਨਹੀਂ ਬਾਲੀ ਨਹੀਂ ਮਾੜੀ ਮੋਟੀ। ਪੁੱਛਿਆ ਭਰਾਵਾ, ਮੁੜ ਕੇ ਉੱਥੇ ਰੌਲਾ ਪਵੇ, ਕੀ ਫਾਇਦਾ ਬਾਈ ਯਾਰ।
ਆ ਮੈਂ ਨਾ ਮੁੱਢਾ ਸੀ ਕੋਈ ਇਹ ਆਪਾਂ ਤੁਹਾਨੂੰ ਦੱਸਤੀ ਗੱਲ ਆ। ਆ ਵੇਖੋ ਇੱਥੋਂ ਤਾਂ
ਹਾਂ ਬਈ, ਮਾੜੀ ਮੋਟੀ ਸਾਈਡ ਤੋਂ ਆ।
ਮਾੜੀ ਜੀ ਇੱਥੋਂ ਹੀ।
ਬੋਲੋ ਬਾਈ। ਹੈਂ,
ਉਹ ਬਾਈ ਨੂੰ ਪਤਾ ਹੀ ਆ ਆਪਣਾ।
350 ਯਾਰ, 350, 60, 65, 365 ਰੁਪਏ। ਬੋਲਣਾ ਬਾਈ ਜੀ ਨੇ, 365 ਰੁਪਏ ਬਾਬਾ।
ਲਓ ਜੀ ਬਾਈ ਜੀ, ਜਿਹੜਾ ਤੀਸਰੀ ਟਰਾਲੀ ਦਾ ਰੇਟ ਲੱਗਿਆ 365 ਰੁਪਈਏ। ਪਹਿਲੀ ਦਾ ਵੀ ਉਹੀ ਲੱਗਿਆ ਜੀ 365 ਰੁਪਈਏ ਤੇ ਤੀਸਰੀ ਦਾ ਵੀ ਉਹੀ ਲੱਗਿਆ 365 ਰੁਪਈਏ। ਦੂਸਰੀ ਟਰਾਲੀ ਦਾ ਰੇਟ ਲੱਗਾ ਜੀ 400। ਆ ਜਿਹੜਾ ਲਾਸਟ ਨਗ ਰਹਿ ਗਿਆ, ਇਹਦਾ ਵੇਹਣੇ ਕੀ ਰੇਟ ਜਾਂਦਾ ਬਾਈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਮਿੱਤਰੋ। ਤੂੜੀ ਵਿਖਾ ਦਈਏ ਤੁਹਾਨੂੰ ਮਾੜੀ ਜਿਹੀ। ਹੈਗੀ ਕੁਆਲਿਟੀ ਚੰਗੀ ਆ, ਸਹੀ ਆ। ਲਓ ਜੀ,
ਤੂੜੀ ਬਹੁਤ ਵਧੀਆ, ਤੂੜੀ ਬਹੁਤ ਵਧੀਆ।
ਅੰਦਰ ਦੀ ਆ, ਅੰਦਰ ਦੀ।
ਤੂੜੀ ਅੰਦਰ ਦੀ ਤੂੜੀ ਆ ਚੱਲੂਗੀ, ਆ ਜਾਏ ਰੱਖ ਜਾਊਗਾ।
ਸਹੀ ਆ, ਸਹੀ ਆ, ਸਹੀ ਆ। ਖੰਘ ਖੁੰਘ ਜੀ ਲੱਗੀ ਪਈ ਆ।
ਤੂੜੀ ਚੰਗੀ ਸਾਰਿਆਂ ਨਾਲੋਂ।
ਇੱਕ ਨੰਬਰ ਤੂੜੀ ਅੰਦਰ ਦੀ ਵਧੀਆ ਬਈ।
ਦੋ ਨੰਬਰ ਤਾਂ ਨਹੀਂ ਰੱਖਦਾ ਫਿਰ ਸਿਰਾ ਜੀ।
ਜ਼ਿਆਦੇ ਆ, ਸਾਡੇ ਸੂਤ ਨਹੀਂ ਆਉਂਦੀ।
ਬੋਲੋ ਜੀ, ਕੀ ਭਾਅ ਹੋਈ ਤੇਰਾ ਜੀ? ਦੇ ਦਈਏ 365 ਰੁਪਏ ਬਾਈ। ਉਹ ਚੰਗਾ ਭਰਾਵਾ, ਲੈ ਹੈ ਨੀ ਗਾ ਕੋਈ ਹੈਂ।
ਸਿੱਧਾ ਹੀ ਕਹਿਤਾ।
ਚੱਲ ਛੱਡ ਪਰੇ ਫਿਰ।
ਇਹ ਤਾਂ ਮਨਾਇਆ ਮਾਂ, ਤੂੰ ਐ ਕਰੀ ਜਾਂਦਾ। ਵੇਖ ਰੱਬ ਨੂੰ ਉੱਤੇ।
ਉਹ ਫਿਰ ਆ ਨਾ ਕੋਈ ਨਹੀਂ
ਉਹ ਜਾਇਜ਼ ਭਾਅ ਲੱਗਾ ਲੱਗਾ।
300 ਤੇ ਲਾਸਟ ਨਗ ਦਾ ਜਿਹੜਾ ਰੇਟ ਲੱਗਾ ਸੀ 365 ਰੁਪਈਏ, ਪਰ ਬਾਈ ਨੇ ਨਹੀਂ ਵੇਚੀ, ਮਰਜ਼ੀ ਹੁੰਦੀ ਹੈ ਬਾਈ। ਤੇ ਮਿੱਤਰੋ ਨਹੀਂ ਵੇਚੀ ਬਾਈ ਨੇ। ਤੇ ਜਿਹੜਾ ਅੱਜ ਸਿਰਾ ਰੇਟ ਦੱਸ ਦਈਏ ਬਈ, ਤਿੰਨ ਨਗਾਂ ਦਾ ਜਿਹੜਾ ਸਿਰਾ ਰੇਟ ਲੱਗਿਆ 400 ਰੁਪਈਆ ਸਿਰਾ ਰੇਟ ਲੱਗਿਆ ਬਈ ਅੱਜ। ਜਿਹੜਾ ਲਾਸਟ ਨਗ ਦਾ ਰੇਟ ਲੱਗਾ ਸੀ 365 ਰੁਪਈਏ, ਪਰ ਨਹੀਂ ਵੇਚੀ। ਚਲੋ ਕੋਈ ਗੱਲ ਨਹੀਂ, ਮਰਜ਼ੀ ਹੁੰਦੀ ਹੈਗੀ ਮਿੱਤਰੋ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਮਿੱਤਰੋ, ਸਪੋਰਟ ਕਰਿਆ ਕਰੋ ਫੁੱਲ ਭਰਾ ਨੂੰ, ਕਿਉਂਕਿ ਨਵਾਂ ਨਵਾਂ ਵੀਡੀਓ ਬਣਾਉਣ ਲੱਗਿਆ ਮੈਂ, ਪਹਿਲਾਂ ਨਹੀਂ ਬਣਾਉਂਦਾ ਸੀਗਾ ਬਈ, ਇਸ ਕਰਕੇ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਠੰਡ ਠੁੰਡ ਬਹੁਤ ਹੋ ਗਈ, ਬਚ ਕੇ ਰਿਹਾ ਕਰੋ ਹੁਣ ਆਪਦਾ। ਤੇ ਠੀਕ ਆ ਜੀ, ਮਿਲਦੇ ਆ ਕੱਲ੍ਹ ਨੂੰ 8 ਅਕਤੂਬਰ 2025 ਨੂੰ। ਕੱਲ੍ਹ ਨੂੰ ਵੇਹਣੇ ਆ ਕੀ ਰੇਟ ਜਾਂਦਾ ਬਾਈ ਜੀ, ਵੀ 400 ਤੋਂ ਟੱਪ ਵੀ ਪਾਊਗਾ, ਨਹੀਂ ਵੀ ਟੱਪ ਪਾਊਗਾ, ਉਹ ਆਪਾਂ ਵੇਖਾਂਗੇ ਕੱਲ੍ਹ ਨੂੰ। ਤੇ ਠੀਕ ਆ ਮਿੱਤਰੋ, ਮਿਲਦੇ ਆ ਕੱਲ੍ਹ ਦੀ ਵੀਡੀਓ 'ਚ।